ਥਾਣਾ ਭੈਣੀ ਮੀਆਂ ਖਾਨ ਅਧੀਨ ਪੈਂਦੇ ਪਿੰਡ ਸੈਦੋਵਾਲ ਗੁਣੋਪੁਰ ਵਿੱਚ ਇੱਕ ਬਜ਼ੁਰਗ ਪਤੀ ਪਤਨੀ ਨੂੰ ਨੌਸਰਬਾਜ਼ਾਂ ਨੇ ਝਾਂਸੇ ਵਿੱਚ ਲੈ ਕੇ ਤਿੰਨ ਲੱਖ ਤੋਂ ਵੱਧ ਦਾ ਸੋਨਾ ਅਤੇ ਪੱਚੀ ਹਜ਼ਾਰ ਦੇ ਕਰੀਬ ਨਕਦੀ ਜਿਹੜੀ ਹੈ ਉਹ ਠੱਗ ਲਈ ਹੈ। ਤੇ ਦੱਸ ਦਈਏ, ਸ਼ਹਿਰ ਵਾਸੀਆਂ ਦਾ, ਇਲਾਕੇ ਵਾਸੀਆਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ ਤੇ ਜਿਨ੍ਹਾਂ ਵਿੱਚ ਛ- ਸੱਠ ਸਾਲ ਦਾ ਬਜ਼ੁਰਗ ਜਿਹੜਾ ਹੈ ਉਹ ਮੌਜੂਦ ਸੀ ਤੇ ਇੱਕ ਪੱਚੀ ਛੱਬੀ ਸਾਲ ਦਾ ਨੌਜਵਾਨ ਵੀ ਜਿਹੜਾ ਹੈ, ਇਹਨਾਂ ਦੋਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤੇ ਠੱਗਾਂ ਦਾ ਸ਼ਿਕਾਰ ਬਣੇ ਇਕਬਾਲ ਸਿੰਘ ਅਤੇ ਉਸ ਦੀ ਪਤਨੀ ਕੁਲਵਿੰਦਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹ ਬੀਤੇ ਦਿਨ ਹੀ ਬਟਾਲਾ ਨੇੜੇ ਇੱਕ ਪਿੰਡ ਵਿੱਚ ਸ਼ੂਗਰ ਦੀ ਦਵਾਈ ਲੈਣ ਲਈ ਗਏ ਸੀ ਤੇ ਮੁੜਦੇ ਸਮੇਂ ਘੱਲੂਘਾਰਾ ਸਾਹਿਬ ਕੋਲ ਆਪਣੇ ਖੇਤਾਂ ਵਿੱਚ ਲੱਗੇ ਟਿਊਬਵੈੱਲ ਵਾਲੇ ਰਸਤੇ ਪਿੰਡ ਨੂੰ ਮੁੜ ਰਹੇ ਸਨ। ਜਦੋਂ ਉਹ ਟਿਊਬਵੈੱਲ ਤੇ ਖੜੇ ਸਨ ਤਾਂ ਇਸ ਮੌਕੇ ਤੇ ਇੱਕ ਅਧਖੜ ਉਮਰ ਦਾ ਵਿਅਕਤੀ ਅਤੇ ਇੱਕ ਨੌਜਵਾਨ ਉਹਨਾਂ ਲਾਗੇ ਆ ਕੇ ਰੁਕੇ ਤੇ ਆਪਸ ਦੇ ਵਿੱਚ ਉਹਨਾਂ ਨੇ ਝਗੜਾ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਅਤੇ ਅਧਖੜ ਉਮਰ ਦਾ ਵਿਅਕਤੀ ਜਿਹੜਾ ਹੈ ਗੁਰਦੁਆਰਾ ਘੱਲੂਘਾਰਾ ਸਾਹਿਬ ਵੱਲ ਨੂੰ ਤੁਰ ਪਿਆ, ਪਰ ਨੌਜਵਾਨ ਨੇ ਉਸ ਨੂੰ ਮੋੜ ਕੇ ਉਹਨਾਂ ਦੇ ਕੋਲ ਜਿਹੜਾ ਹੈ ਲੈ ਆਂਦਾ ਤੇ ਉਪਰੰਤ ਨੌਜਵਾਨ ਨੇ ਕਿਹਾ ਕਿ ਇਹ ਸੰਤ ਮਹਾਪੁਰਸ਼ ਬਹੁਤ ਪਹੁੰਚੇ ਹੋਏ ਨੇ ਜੋ ਤੁਹਾਡੀ ਸਾਰੀ ਮਨੋਕਾਮਨਾ ਪੂਰੀ ਕਰਨਗੇ। ਇਸ ਦੌਰਾਨ ਉਹਨਾਂ ਨੂੰ ਅ, ਜਿਹੜਾ ਹੈ ਉਹਨਾਂ ਨੇ ਦੱਸਿਆ ਹੈ ਕਿ ਪਤਾ ਨਹੀਂ ਕੀ ਕੀਤਾ ਕਿ ਬਜ਼ੁਰਗ ਜੋੜਾ ਜਿਹੜਾ ਹੈ ਉਹ ਬੇਸੁੱਧ ਹੋ ਗਿਆ ਤੇ ਇਸ ਮੌਕੇ ਤੇ ਉਹਨਾਂ ਨੇ ਕੁਲਵਿੰਦਰ ਕੌਰ ਦੇ ਕੰਨਾਂ ਵਿੱਚ ਪਈਆਂ ਸੋਨੇ ਦੀਆਂ ਬਾਲੀਆਂ ਲਾਹੁਣ ਨੂੰ ਕਿਹਾ, ਪਰ ਕੁਲਵਿੰਦਰ ਕੌਰ ਨੇ ਸਾਫ਼ ਮਨਾ ਕਰ ਦਿੱਤਾ। ਕੁਲਵਿੰਦਰ ਕੌਰ ਦੇ ਪਤੀ ਇਕਬਾਲ ਸਿੰਘ ਦੀ ਜੇਬ ਵਿੱਚ ਪਈ ਪੰਦਰਾਂ ਸੌ ਦੀ ਨਕਦੀ ਇਕਬਾਲ ਸਿੰਘ ਨੇ ਖੁਦ ਹੀ ਜਿਹੜਾ ਹੈ ਉਹਨਾਂ ਠੱਗਾਂ ਦੇ ਹਵਾਲੇ ਕਰ ਦਿੱਤੀ ਹੈ ਤੇ ਇਸ ਤੋਂ ਬਾਅਦ ਇਹ ਨੌਜਵਾਨ ਅ, ਜਿਹੜਾ ਹੈ ਇਸਨੇ ਕੁਲਵਿੰਦਰ ਕੌਰ ਦੇ ਕੰਨਾਂ ਵਿੱਚੋਂ ਵਾਲੀਆਂ ਵੀ ਉਤਾਰ ਲਈਆਂ। ਇਸ ਉਪਰੰਤ ਇਹ ਦੋਵੇਂ ਠੱਗ ਪਤੀ ਪਤਨੀ ਦੇ ਨਾਲ ਉਹਨਾਂ ਦੇ ਘਰ ਪਿੰਡ ਅ, ਸੈਦੋਵਾਲ ਵਿੱਚ ਜਿਹੜੇ ਨੇ ਆ ਗਏ, ਜਿੱਥੇ ਆ ਕੇ ਉਹਨਾਂ ਨੇ ਇੱਕ ਅ, ਜੋੜੇ ਅ, ਨੂੰ ਜਿਹੜਾ ਹੈ ਜੋੜੇ- ਅ, ਇੱਕ ਜੋੜੇ ਦੇ ਸੋਨੇ ਦੀਆਂ ਵਾਲੀਆਂ, ਤਿੰਨ ਸੋਨੇ ਦੀਆਂ ਮੁੰਦਰੀਆਂ ਅਤੇ ਚੈਨੀ ਔਰ ਸੋਨੇ ਦੇ ਗਹਿਣੇ ਅਤੇ ਪੱਚੀ ਹਜ਼ਾਰ ਦੇ ਕਰੀਬ ਨਕਦੀ ਅਤੇ ਸੋਨਾ ਡਬਲ ਕਰਨ ਦੇ ਝਾਂਸੇ ਵਿੱਚ ਉਹਨਾਂ ਕੋਲੋਂ ਆਪਣੇ ਕਬਜ਼ੇ ਵਿੱਚ ਲੈ ਲਏ ਅਤੇ ਪਤੀ ਪਤਨੀ ਨੂੰ ਵੱਖ-ਵੱਖ ਕੱਪੜਿਆਂ ਦੀਆਂ ਬਣਾਈਆਂ ਹੋਈਆਂ ਅ, ਗੁਠਲੀਆਂ ਜਿਹੜੀਆਂ ਉਹ ਫੜਾ ਦਿੱਤੀਆਂ ਕਿ ਤੁਸੀਂ ਇਹਨਾਂ ਨੂੰ ਕੱਲ ਨੂੰ ਅ, ਦੇਖ ਲਿਓ। ਤੇ ਇਸ ਮੌਕੇ ਤੇ ਉਹਨਾਂ ਨੇ ਦੱਸਿਆ ਹੈ ਕਿ ਅ, ਅਸੀਂ ਇਹ ਸੂਚਨਾ ਜਿਹੜੀ ਹੈ ਥਾਣਾ ਭੈਣੀ ਮੀਆਂ ਖਾਨ ਦੀ ਪੁਲਿਸ ਨੂੰ ਦਿੱਤੀ ਹੈ ਕਿ ਸਾਡੇ ਨਾਲ ਦਿਨ ਦਿਹਾੜੇ ਠੱਗੀ ਹੋਈ ਹੈ। ਤੇ ਇਸ ਮੌਕੇ ਤੇ ਸਟੇਟ ਅਵਾਰਡ ਦ ਅ, ਮਾਸਟਰ ਬਲਜੀਤ ਸਿੰਘ ਨੇ ਇਹ ਕਿਹਾ ਹੈ ਕਿ ਕੁਝ ਦਿਨ ਪਹਿਲਾਂ ਵੀ ਪਿੰਡ ਵਿੱਚ ਅਜਿਹੀ ਘਟਨਾ ਜਿਹੜੀ ਹੈ ਵਾਪਰ ਚੁੱਕੀ ਹੈ ਤੇ ਦਿਨ ਦਿਹਾੜੇ ਅ, ਵਾਪਰੀ ਹੈ ਦੂਸਰੀ ਘਟਨਾ ਹੈ ਤੇ ਪੀੜਿਤ ਪਰਿਵਾਰ ਅਤੇ ਪਿੰਡ ਦੇ ਜ਼ਿੰਮੇਵਾਰ ਲੋਕਾਂ ਨੇ ਪੁਲਿਸ ਵਿਭਾਗ ਕੋਲੋਂ ਅਜਿਹੇ ਠੱਗਾਂ ਨੂੰ ਨੱਥ ਪਾਉਣ ਦੀ ਅਪੀਲ ਕੀਤੀ ਹੈ। ਤੇ ਉੱਥੇ ਹੀ ਅ, ਗੱਲਬਾਤ ਕਰਾਂਗੇ ਪੁਲਿਸ ਅਧਿਕਾਰੀਆਂ ਦੇ ਨਾਲ, ਉਹਨਾਂ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕਹਿਣਾ ਹੈ, ਦੇਖਦੇ ਆਏ ਪੂਰੀ ਖਬਰ।
ਨਾਂ ਹੀ ਇਕਬਾਲ ਸਿੰਘ ਆ ਜੀ। ਅਸੀਂ ਘੱਲੂਘਾਰਾ ਸਾਹਿਬ ਤੋਂ ਦਵਾਈ ਲੈ ਕੇ ਆਉਂਦੇ ਸੀ ਬਟਾਲੇ ਤੋਂ ਤੇ ਸਾਨੂੰ ਉੱਥੇ ਮਿਲ ਪਏ। ਉਹਨਾਂ ਨੇ ਸਾਨੂੰ ਇਹੋ ਗੱਲ ਹੀ ਕਹੀ, ਉਹ ਆਦਮੀ ਬਾਹਰਲੇ ਸੀ, ਅਸੀਂ ਜਾਣਦੇ ਨਹੀਂ ਸੀ।
ਅੱਛਾ।
ਮੈਂ ਛੱਬੀ ਤਰੀਕ ਦੀ ਗੱਲ ਹੈ, ਦੁਪਹਿਰ ਦੀ ਦੋ ਕੁ ਵਜੇ ਦੀ ਗੱਲ ਹੈ ਜੀ।
ਇਹ ਕਦੋਂ ਦੀ? ਅੱਛਾ ਜੀ।
ਤੇ ਮੈਂ ਪੈਂਟ ਟੁੰਗ ਕੇ ਆਪਣੀ ਬੰਬੀ ਨੂੰ ਜਾਣ ਲੱਗ ਪਿਆ ਤੇ ਇਹਨਾਂ ਨੂੰ ਮੈਂ ਸੜਕ ਦੇ ਸਾਹਮਣੇ ਖੜਾ ਕਰਤਾ।
ਹੂੰ
ਉਹ ਆਏ, ਇਹਨਾਂ ਨਾਲ ਗੱਲਾਂ ਕਰਨ ਲੱਗ ਪਏ। ਪਹਿਲਾਂ ਉਹਨਾਂ ਨੇ ਆਪੋ ਜਿੱਦਾਂ ਰਮਜਰ ਲਾਈ ਹੁੰਦੀ ਆ।
ਤੁਹਾਡੇ ਵਾਕਫ ਸੀਗੇ ਉਹ?
ਨਹੀਂ, ਵਾਕਫ ਨਹੀਂ ਸੀ। ਉਹਨਾਂ ਨੇ ਇੱਕ ਮਾਲਾ ਜੀ ਇਹਨਾਂ ਦੇ ਮੱਥੇ ਨੂੰ ਲਾਈ ਤੇ ਮ- ਮੈਨੂੰ ਬਾਜ ਮਾਰ ਲਈ, ਬਾਪੂ ਜੀ ਇੱਧਰ ਆਇਓ। ਕਹਿੰਦੇ ਜਿਹੜਾ ਬਾਬਾ ਵਾ ਬੜਾ ਪਰਉਪਕਾਰੀ ਹੈਗਾ ਵਾ, ਇਹ ਰਮਦਾਸ ਰਹਿੰਦਾ ਵਾ, ਨਹੀਂ ਉਹ ਜਿਹੜਾ ਹੈਗਾ ਵਾ ਬਿਆਸ ਰਹਿੰਦਾ ਵਾ, ਕਰ ਬਹੁਤ ਕਰਨੀ ਵਾਲਾ ਵਾ।
ਬਿਆਸ।
ਸਾਨੂੰ ਐਂ ਕਿ ਐਂ ਕੀ ਲੈਣਾ ਹੈਗਾ ਵਾ, ਮਤਲਬ ਵੀ ਜਿਹੜੇ ਲਾਗੇ ਆ ਗਏ, ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਬੀਬਾ ਦੁੱਖ ਜਿਹੜਾ ਕੱਟਿਆ ਜਾਏਗਾ, ਵੀ ਇਹ ਬਿਮਾਰ ਸਮਾਰ ਰਹਿੰਦੇ ਸੀ, ਦਵਾਈ ਲੈ ਕੇ ਆਏ ਸੀ। ਅਤੇ ਇਹਨੇ ਜੀ ਉਹਨਾਂ ਨੇ ਸਾਨੂੰ ਪਤਾ ਨਹੀਂ ਕੀ ਕੀਤਾ, ਜੋ ਉਹ ਕਹੀ ਗਏ ਉਹ ਅਸੀਂ ਕਰਦੇ ਗਏ। ਸਾਨੂੰ ਮਤਲਬ ਵੀ ਇੰਨਾ ਸੁੱਧ ਬੁੱਧ ਹੀ ਨਹੀਂ ਰਹੀ।
ਕੀ ਕੀ ਕਿਹਾ ਉਹਨਾਂ ਤੁਹਾਨੂੰ?
ਉਹਨਾਂ ਨੇ ਸਾਨੂੰ ਇਹ ਗੱਲ ਕਹੀ ਵੀ ਬੀਬਾ ਆਪਣੀਆਂ ਬਾਲੀਆਂ ਲਾਹ ਕੇ ਦੇ ਦੇ, ਜਿਹੜਾ ਗੋਲਡਨ ਪਾਇਆ ਨਾ ਇਹ ਦੇ ਦੇ। ਉਹ
ਦੁੱਗਣਾ।
ਇਹ ਫਿਰ ਉੱਥੇ ਬੰਬੀ ਤੇ ਲੈ ਲਈਆਂ ਵਾਲੀਆਂ?
ਇਹਨਾਂ ਨੇ ਨਾ, ਹਾਂਜੀ ਹਾਂਜੀ, ਉਹਨਾਂ ਨੇ ਨਾ ਕਰਤੀ, ਇਹ ਇਹਨਾਂ ਨਾ ਕਰਤੀ ਵੀ ਮੈਂ ਨਹੀਂ ਦੇਣੀਆਂ, ਮੈਂ ਇਹੋ ਪਾਉਂਦੀ ਹਾਂ, ਮੈਂ ਮੈਂ ਹੋਰ ਕਦੇ ਕੋਈ ਪਾਇਆ ਨਹੀਂ।
ਅੱਛਾ। ਹਾਂਜੀ।
ਅਤੇ ਉਹ ਮੁੰਡਾ ਲਾਹੁਣ ਲੱਗਾ ਅਤੇ ਇਹਨੇ ਨਹੀਂ ਲਾਹੁਣ ਦਿੱਤੀਆਂ ਅਤੇ ਮੈਨੂੰ ਕਹਿ ਤਾ ਤੁਸੀਂ ਲਾਹ ਕੇ ਦੇ ਦਿਓ, ਅਤੇ ਮੈਂ ਇਹਨਾਂ ਦੀਆਂ ਬਾਲੀਆਂ ਲਾਹ ਕੇ ਦੇ ਦਿੱਤੀਆਂ। ਪੰਦਰਾਂ ਸੋਲਾਂ ਸੌ ਰੁਪਈਆ ਸੀਗਾ, ਉਹ ਵੀ ਉਹਨਾਂ ਨੇ ਲੈ ਲਿਆ। ਬਾਅਦ ਵਿੱਚ ਜਿਹੜੇ ਉਹਨਾਂ ਨੇ ਪੁੱਛ ਲਿਆ ਵੀ ਤੁਹਾਡੇ ਘਰ ਕੌਣ ਆ, ਮੈਂ ਕਿਹਾ ਵੀ ਅਸੀਂ ਦੋਨੇ ਜਾਣੇ ਮੀਆਂ ਬੀਬੀ ਹਾਂ। ਕਹਿੰਦੇ ਸਾਨੂੰ ਫਿਰ ਮਿੱਠਾ ਪਾਣੀ ਪਿਆਓਗੇ? ਮੈਂ ਕਿਹਾ ਜ਼ਰੂਰ ਪਿਆਵਾਂਗੇ, ਸਾਡੇ ਨਾਲ ਆ ਗਏ ਆ ਉਹ। ਉਹਨਾਂ ਨੇ ਫਿਰ ਜਿਹੜੇ ਪੈਸੇ ਅਤੇ ਬਾਲੀਆਂ ਜਿਹੜੀਆਂ ਇਹਨਾਂ ਨੂੰ ਦੇ ਦਿੱਤੀਆਂ, ਕਹਿੰਦਾ ਬੀਬਾ ਇਹਨੂੰ ਚੁੰਨੀ ਦਾ ਲੜ ਬੰਨ੍ਹ ਲਾ। ਚੁੰਨੀ ਦਾ ਲੜ ਬੰਨ੍ਹ ਕੇ ਇੱਥੇ ਘਰ ਆਣ ਕੇ ਫਿਰ ਉਹਨੇ ਬਹਿ ਗਏ, ਬਹਿ ਕੇ ਕਹਿੰਦੇ ਤੇਰੇ ਤੋਂ ਕਿੰਨਾ ਕੁ ਗੋਲਡਨ ਹੈਗਾ? ਮੈਂ ਕਿਹਾ ਮੇਰੇ ਤੋਂ ਦੋ ਮੁੰਦੀਆਂ ਵਾ। ਕਹਿੰਦਾ ਲਿਆ ਫਿਰ। ਮੈਂ ਉਹ ਮੁੰਦੀਆਂ ਲਿਆਣ ਕੇ ਦੇ ਦਿੱਤੀਆਂ।
ਹੂੰ।
ਇਹਨਾਂ ਨੂੰ ਪੁੱਛਦਾ ਤੁਹਾਡੇ ਕੋਲ ਕੀ ਹੈਗਾ ਵਾ? ਇਹ ਕਹਿੰਦੇ ਇੱਕ ਚੈਨੀ ਆ ਅਤੇ ਇੱਕ ਮੁੰਦੀ ਆ। ਅਤੇ ਇਹ ਕਹਿੰਦੀ ਮੈਂ ਤਾਂ ਕਦੀ ਪਾਈਆਂ ਨਹੀਂ, ਪਤਾ ਨਹੀਂ ਕਿੱਥੇ ਰੱਖੀਆਂ ਕਿੱਥੇ ਨਹੀਂ ਪੱਕੀਆਂ। ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ। ਅਤੇ ਮੈਂ ਕਿਹਾ ਚੰਗੀ ਤਰ੍ਹਾਂ ਤੁਸੀਂ ਲੱਭ ਕੇ ਲਿਆ ਦਿਓ। ਇਹਨਾਂ ਨੇ ਪੰਜ ਸੱਤ ਮਿੰਟ ਲਾਏ ਅਤੇ ਮੈਨੂੰ ਲਿਆਣ ਕੇ ਫੜਾ ਦਿੱਤੀਆਂ, ਉਹ ਵੀ ਮੈਂ ਫੜਾ ਦਿੱਤੀਆਂ, ਦਿੱਤੀਆਂ ਮੈਂ ਹੁਣ ਸਭ ਕੁਛ ਉਹਨਾਂ ਨੂੰ। ਅਤੇ ਬਾਅਦ 'ਚ ਤੁਹਾਡੇ ਕੋਲ ਪੈਸੇ ਕਿੰਨੇ ਕੁ? ਮੈਂ ਕਿਹਾ ਪੈਸੇ ਸਾਡੇ ਕੋਲ ਪੰਦਰਾਂ ਸੋਲਾਂ ਸੌ ਤਾਂ ਮੈਂ ਉੱਥੇ ਦੇ ਤਾ, ਬਾਕੀ ਕੋਈ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਜਿਹੜਾ ਮੇਰੇ ਤੋਂ ਵੱਖਰਾ ਸੀਗਾ, ਉਹ ਮੈਂ ਬੱਕਰੀਆਂ ਵੇਚੀਆਂ ਤਿੰਨ, ਅਤੇ ਉਹਨਾਂ ਦੇ ਪੈਸੇ ਮੈਂ ਇਹਨਾਂ ਨੂੰ ਰੱਖਣ ਵਾਸਤੇ ਦਿੱਤੇ। ਇਹ ਨਾ ਨੁੱਕਰ ਕਰਨ, ਮੈਂ ਨਹੀਂ ਜਿਹੜੇ ਬੱਕਰੀਆਂ ਵਾਲੇ ਪੈਸੇ ਉਹ ਲਿਆ ਕੇ ਦੇ ਦੇ। ਇਹਨਾਂ ਨੇ ਉਹ ਵੀ ਲਿਆਣ ਕੇ ਦੇ ਦਿੱਤੇ। ਅਤੇ ਬਾਅਦ 'ਚ ਜਿਹੜਾ ਪੰਜ ਸੱਤ ਹਜ਼ਾਰ ਰੁਪਈਆ ਮੈਂ ਖਾਦ ਖੂਦ ਲੈਣ ਵਾਸਤੇ ਵੱਖਰਾ ਰੱਖਿਆ ਸੀ, ਉਹ ਲਾ ਕੇ ਚੌਵੀ ਪੱਚੀ ਹਜ਼ਾਰ ਰੁਪਈਆ ਜੀ ਉਹਨਾਂ ਨੇ ਲੈ ਲਿਆ। ਥਾਣੇ ਜਾ ਕੇ ਰਿਪੋਰਟ ਵੀ ਲਿਖਾਈ ਆ, ਉੱਥੇ ਵੀ ਅਸੀਂ ਇਹੋ ਬਿਆਨ ਦਿੱਤੇ ਆ ਵੀ ਜਿੱਦਾਂ।
ਸਾਨੂੰ ਆ ਦੇ ਗਏ ਪੁਟਲੀ ਜੀ।
ਅਤੇ ਇੱਕ ਜਿਹੜਾ ਪੱਚੀ ਤੀਹ ਸਾਲ ਦਾ ਮੁੰਡਾ ਸੀਗਾ ਅਤੇ ਇੱਕ ਕੋਈ ਪੰਜਾਹ ਸੱਠ ਸਾਲ ਦਾ ਸੀਗਾ। ਜਿਹੜਾ ਪੰਜਾਹ ਸੱਠ ਸਾਲ ਦਾ ਉਹਨੂੰ ਉਹ ਬਾਬਾ ਕਹਿੰਦਾ ਸੀਗਾ, ਦੂਸਰਾ ਉਹਦਾ ਜਿੱਦਾਂ ਚੇਲਾ ਬਣਾਇਆ, ਕਹਿੰਦਾ ਚਿੱਟਾ ਕੁੜਤਾ ਪਜਾਮਾ ਪਾਇਆ ਜੀ, ਮਤਲਬ ਵੀ ਸਾਢੇ ਕੁ ਪੰਜ ਫੁੱਟ ਸੱਤ ਅੱਠ ਇੰਚ ਲੰਮਾ ਹੈਗਾ।
ਚਿੱਟੇ ਕੁੜਤਾ ਪਜਾਮਾ ਪਾਇਆ।
ਇਕਬਾਲ ਸਿੰਘ ਇੱਕ ਪੜ੍ਹਿਆ ਲਿਖਿਆ ਆਦਮੀ ਸੀ, ਪਤਾ ਨਹੀਂ ਉਹਨਾਂ ਦੇ ਝਾਂਸੇ 'ਚ ਕਿਸ ਤਰ੍ਹਾਂ ਆ ਗਿਆ। ਪਰ ਥੋੜ੍ਹਾ ਜਿਹਾ ਪ੍ਰਸ਼ਾਸਨ ਦੀ ਵੀ ਢਿੱਲ ਆ ਵੀ ਉਹ ਜਿਹੜੇ ਫਿਰਦੇ ਆ ਅੱਗੇ। ਅੱਜ ਤੋਂ ਦਸ ਦਿਨ ਪਹਿਲਾਂ ਸਾਡੇ ਪਿੰਡ ਗੁੰਨੋਪੁਰ ਦੇ ਸਰਦਾਰ ਸਾਮ ਸਿੰਘ ਨਾਲ ਵੀ ਇਹ ਘਟਨਾ ਵਾਪਰੀ ਆ। ਉਹਨਾਂ ਨੇ ਵੀ ਪੁਲਿਸ ਤੱਕ ਪਹੁੰਚ ਕੀਤੀ ਆ, ਇਕਬਾਲ ਸਿੰਘ ਨੇ ਵੀ ਕੀਤੀ ਆ। ਉਹ ਆਦਮੀ ਫਿਰਦੇ ਤੇ ਇੱਥੇ ਹੀ ਆ, ਸੀ ਸੀ ਟੀ ਕੈਮਰੇ ਲੱਗੇ ਦੇ ਆ। ਜਦ ਸਾਡੇ ਢਾਈ ਵਜੇ ਦੀ ਗੱਲ ਆ ਗੁੰਨੋਪੁਰ, ਉਹ ਨਿਕਲ ਕੇ ਇੱਥੋਂ ਗਾਂਹ ਪਸਾਂ ਗਏ ਆ। ਇਸ ਨੂੰ ਬਚਣਾ ਚਾਹੀਦਾ ਆ, ਉਹਨਾਂ ਨੂੰ ਕਾਬੂ 'ਚ ਲਿਆ ਕੇ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਘੱਲੂਘਾਰੇ ਵਾਲੀ ਸਾਈਡ ਤੇ ਦੋ ਢਾਈ ਵਜੇ ਕੁਝ ਨਹੀਂ ਹੁੰਦਾ, ਅੱਗੇ ਵੀ ਇੱਕ ਦੋ ਘਟਨਾ ਇੱਦਾਂ ਵਾਪਰੀਆਂ ਆ। ਪ੍ਰਸ਼ਾਸਨ ਨੂੰ ਮਾੜਾ ਮੋਟਾ ਖਿਆਲ ਰੱਖਣਾ ਚਾਹੀਦਾ ਆ। ਇਹ ਤੁਰੇ ਫਿਰਦੇ ਸੜਕਾਂ 'ਤੇ ਨਾ ਵੀ ਆਪਾਂ ਨੂੰ ਅਜਿਹੇ ਬਾਬੇ ਜਿਹੜੇ ਆਪਣੇ ਆਪ 'ਚ ਬਾਬੇ ਬਣੇ ਆ, ਬਾਬੇ ਕਰਕੇ ਇਹਨਾਂ ਨੇ ਲੁੱਟਿਆ ਆ, ਅਜਿਹੇ ਬਾਬਿਆਂ ਤੋਂ ਬਚ ਕੇ ਰਹਿਣਾ ਚਾਹੀਦਾ, ਗੁਰੂ ਘਰ ਨਾਲ ਜੁੜਨਾ ਚਾਹੀਦਾ ਆ। ਸਾਡਾ ਸਿੱਖ ਧਰਮ ਜਿਹੜਾ ਬੜਾ ਪ੍ਰਫੁੱਲਤ ਹੈ ਹਲੇ ਚੱਲ ਚੱਲ ਰਿਹਾ ਆ। ਸਾਨੂੰ ਸਾਰਿਆਂ ਨੂੰ ਆਪਣੇ ਗੁਰੂ ਘਰਾਂ ਤੋਂ ਸੁੱਟ ਹੋਰ ਜਿਹੜੇ ਇਹੋ ਜਿਹੇ ਹੈਗੇ ਆ ਮਹਾਤਮਾ ਬਣੇ ਫਿਰਦੇ ਆ, ਇਹਨਾਂ ਤੋਂ ਖਹਿੜਾ ਛਡਾ ਕੇ ਆਪਣੇ ਗੁਰੂ ਘਰ ਨਾਲ ਜੁੜਨਾ ਚਾਹੀਦਾ।